ਮਹਾਰਾਜ ਕਹਿੰਦੇ ਜਿਹੜੇ ਹਿਰਦਿਆਂ ਵਿੱਚ ਨਿਮਰਤਾ ਹੈ, ਗਰੀਬੀ ਹੈ, ਭਾਵਨਾ ਹੈ, ਮਹਾਰਾਜ ਕਹਿੰਦੇ ਉੱਥੇ ਸਾਡੀ ਕਿਰਪਾ ਹੁੰਦੀ ਹੈ। ਜੇ ਕੋਈ ਕਹੇ ਵੀ ਮੈਂ ਸੇਵਾ ਕਰਕੇ ਗੁਰੂ ਘਰ ਦਾ ਕੁਛ ਸਾਰ ਦਿੱਤਾ ਬਈ, ਨਹੀਂ, ਗੁਰੂ ਘਰ ਦਾ ਅਸੀਂ ਕੁਛ ਨਹੀਂ ਸਾਰ। ਮੈਂ ਯਾਦ ਆ ਗਈ ਇੱਕ ਗੱਲ, ਅਸੀਂ ਨਗਰ ਵਿੱਚ ਇੱਕ ਸਮਾਗਮ ਕਰਾਉਣਾ ਸੀ, ਵਾਹਿਗੁਰੂ ਕੋਈ ਕੰਮ ਸੀ, ਗੁਰੂ ਘਰ ਦੀ ਸੇਵਾ ਸੀ ਵੱਡੀ, ਤੇ ਨਗਰ ਦੇ ਵਿੱਚੋਂ ਪਿਛਲੇ ਸਮਿਆਂ ਵਿੱਚ ਉਗਰਾਹੀ ਕਰਨ ਜਾਂਦੇ ਸੀ। ਤੇ ਇੱਕ ਘਰ ਦੇ ਅਸੀਂ ਗਏ ਤੇ ਉਹਨੂੰ ਥੋੜ੍ਹਾ ਜਿਹਾ ਮਾਣ ਸੀ, ਉਹਦੀ ਚਾਰ ਪੰਜ ਮੰਜ਼ਲੀ ਕੋਠੀ ਸੀ, ਮਾਣ ਸੀ ਵੀ ਮੇਰੇ ਕੋਲ ਸਾਰੇ ਪਿੰਡ ਨਾਲੋਂ ਬਹੁਤਾ ਧਨ ਹੈ, ਮਾਣ ਸੀ ਉਸ ਨੂੰ। ਤੇ ਅਸੀਂ ਗਏ ਤੇ ਉਹਨੇ ਭਾਈ ਪਹਿਲਾਂ ਤਾਂ ਗੱਲਾਂ ਆਪਦੀਆਂ, ਮਾਇਆ ਧਾਰੀ ਆਪਦੀਆਂ ਗੱਲਾਂ ਸੁਣਾਉਂਦਾ, ਆਪਦੀ ਵਡਿਆਈ ਕਰਦਾ, ਗੁਰੂ ਦੀ ਥੋੜ੍ਹੀ ਵਡਿਆਈ ਕਰਦਾ। ਜਿਹੜਾ ਸਰਦਾਵਾਨ ਸਿੱਖ ਹੈ ਗੁਰੂ ਦੀ ਵਡਿਆਈ ਕਰਦਾ। ਤੇ ਕਹਿਣ ਲੱਗਿਆ, ਇਉਂ ਕਰੋ ਤੁਸੀਂ ਸਾਰੇ ਪਿੰਡ ਚੋਂ ਇਕੱਠਾ ਕਰ ਲਓ ਜਿੰਨਾ ਕੁ ਤੁਹਾਡੇ ਕੋਲ ਹੁੰਦਾ, ਜਿਹੜੇ ਘਟਣਗੇ ਫਿਰ ਮੈਂ ਪਾ ਦੂੰਗਾ, ਜਿਹੜੇ ਘਟਣਗੇ ਫਿਰ ਮੇਰੇ ਕੋਲ ਆ ਜਾਓ, ਮੈਂ ਦੇ ਦੂੰਗਾ। ਸਾਧ ਸੰਗਤ, ਗੁਰੂ ਘਰ ਘਾਟਾ, ਗੁਰੂ ਘਰ ਕਾਹਦਾ ਘਾਟਾ? ਇੱਥੇ ਤਾਂ ਸਾਧ ਸੰਗਤ ਵਾਧਾ ਹੀ ਵਾਧਾ ਹੁੰਦਾ। ਮਹਾਰਾਜ ਨੇ ਮੋਦੀ ਖਾਨੇ ਵਿੱਚ ਦੋਨਾਂ ਹੱਥਾਂ ਨਾਲ ਲੁਟਾਇਆ, ਦੋਨਾਂ ਹੱਥਾਂ ਨਾਲ ਲੁਟਾਇਆ। ਮਹਾਰਾਜ ਕਹਿੰਦੇ ਭਾਈ ਜੇ ਕੋਈ ਭਾਂਡਾ ਲੈ ਕੇ ਆਉਂਦਾ, ਜਿੱਡਾ ਵੱਡਾ ਭਾਂਡਾ ਲੈ ਕੇ ਆਉਂਦਾ, ਮਹਾਰਾਜ ਭਰ ਕੇ ਭੇਜ ਦੇ। ਜਿਹਦੇ ਕੋਲ ਪੈਸੇ ਵੀ ਨਹੀਂ ਹੁੰਦੇ, ਕਹਿੰਦੇ ਕਹਿ ਦਿਓ ਭਾਈ ਜਿਹਦੇ ਕੋਲ ਨਹੀਂ ਹੈਗਾ ਤਾਂ ਆ ਜਾਓ। ਗਰੀਬਾਂ ਨੇ ਜਾ ਕੇ ਆਪੋ ਆਪਣੇ ਸਾਥੀਆਂ ਨੂੰ ਕਹਿਤਾ ਬਾਬਾ ਨਾਨਕ ਆਇਆ, ਉਹ ਗਰੀਬਾਂ ਦੀਆਂ ਵੀ ਝੋਲੀਆਂ ਭਰੀ ਜਾਂਦਾ, ਬਿਨਾਂ ਧਨ ਲਏ ਤੋਂ ਰਾਸ਼ਨ ਦਿੰਦਾ। ਦੋਨੇ ਹੱਥਾਂ ਨਾਲ ਲੁਟਾਇਆ, ਤਿੰਨ ਵਾਰੀ ਹਿਸਾਬ ਹੋਇਆ। ਚੁਗਲਾ ਨੇ ਚੁਗਲੀ ਕੀਤੀ, ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ ਆਖਰ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ, ਚੁਗਲ ਬਾਜ ਨਾ ਚੁਗਲੀਓਂ ਬਾਜ ਰਹਿੰਦੇ, ਗੱਲ ਕਹਿੰਦੇ ਆ ਕਹਿੰਦੇ ਆ ਕਹਿ ਜਾਂਦੇ। ਚੁਗਲੀ ਕੀਤੀ ਨਵਾਬ ਮੋਦੀ ਦੇ ਕੋਲ, ਨਵਾਬ ਦੌਲਤ ਖਾਂ ਦੇ ਕੋਲ, ਜਿਹੜਾ ਮੋਦੀ ਆਇਆ ਤੇਰਾ ਸਾਰਾ ਮੋਦੀ ਖਾਨਾ ਲੁਟਾ ਦੂਗਾ, ਉਹ ਤਾਂ ਬਿਨਾਂ ਹੀ ਧਨ ਤੋਂ ਮਾਇਆ ਰਾਸ਼ਨ ਵੰਡੀ ਜਾਂਦਾ। ਜਦੋਂ ਹਿਸਾਬ ਹੋਇਆ, ਤਿੰਨ ਵਾਰੀ ਹਿਸਾਬ ਹੋਇਆ, ਤਿੰਨੇ ਵਾਰੀ ਗੁਰੂ ਨਾਨਕ ਦਾ ਵਾਧਾ ਨਿਕਲਿਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਾਧ ਸੰਗਤ ਕਦੇ ਵੀ ਗੁਰੂ ਘਰ ਦੀ ਸੇਵਾ ਕਰੋ। ਗੁਰਮੁਖ ਪਿਆਰੇ ਕਈ ਵਾਰੀ ਪ੍ਰੋਜੈਕਟ ਛੋਟਾ ਲੈ ਕੇ ਤੁਰਦੇ ਨੇ, ਪਰ ਮਾਇਆ ਦਾ ਭਰਪੂਰ ਹੰਗਾਰਾ ਸੰਗਤ ਦਾ ਇੰਨਾ ਮਿਲਦਾ ਤੇ ਨਾਲ ਦੀ ਨਾਲ ਕਹਿੰਦੇ ਹੁਣ ਆਹ ਵੀ ਕਰ ਲਓ, ਇਹ ਵੀ ਨਾਲ ਲੱਗਦਾ ਕਰ ਹੀ ਲੈਂਦੇ ਆ। ਇੱਥੇ ਤਾਂ ਖੜੀਆਂ ਨੇ ਵੀ ਸਾਨੂੰ ਵਰਤ ਲਓ, ਮਹਾਰਾਜ ਦਾ ਹੁਕਮ ਨਹੀਂ, ਮਹਾਰਾਜ ਦੇ ਦਰ ਤੇ ਤਾਂ ਉਹ ਮਿੰਨਤਾਂ ਕਰਦੀਆਂ ਨੇ। ਆਪਾਂ ਹਰ ਰੋਜ਼ ਪੜ੍ਹਦੇ ਹਾਂ, ਸਾਧ ਸੰਗਤ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਇ। ਭੱਜੀਆਂ ਆਉਂਦੀਆਂ ਨੇ ਮਾਇਆ ਦੌਲਤਾਂ ਧਨ ਦੌਲਤਾਂ। ਸੋ ਸਾਧ ਸੰਗਤ ਗੁਰੂ ਨਾਨਕ ਦੇ ਘਰ ਵਿੱਚ ਕਦੇ ਘਾਟਾ ਨਹੀਂ ਹੁੰਦਾ ਹੈ, ਇੱਥੇ ਵਾਧਾ ਹੀ ਵਾਧਾ ਹੈ। ਸਾਧ ਸੰਗਤ ਫਿਰ ਉਹਨੂੰ ਇੱਕ ਪੰਜੀ ਦਾਨ ਕਰਨ ਦਾ ਮੌਕਾ ਵੀ ਨਹੀਂ ਮਿਲਿਆ, ਫਿਰ ਗਈ ਨਹੀਂ ਸੰਗਤ, ਕਹਿੰਦੇ ਨਹੀਂ ਜਾਣਾ ਨਹੀਂ ਗਾ। ਜਿਹੜਾ ਹੰਕਾਰ ਭਰੇ ਵਚਨ ਬੋਲਦਾ ਸੇਵਾ ਵਾਸਤੇ, ਕਹਿੰਦੇ ਜਾਣਾ ਹੀ ਨਹੀਂ, ਸਾਰਿਆਂ ਨੇ ਮਤਾ ਪਕਾ ਲਿਆ, ਗਏ ਹੀ ਨਹੀਂ ਉਹਦੇ ਕੋਲ।
ਇੱਥੇ ਤਾਂ ਮਹਾਰਾਜ ਨੂੰ ਚਰਨਾਂ ਵਿੱਚ ਬੇਨਤੀ ਕਰੋ, ਮਹਾਰਾਜ ਜੇ ਤੂੰ ਸੇਵਾ ਬਖਸ਼ੀ ਹੈ, ਮੇਰੇ ਵੱਡੇ ਭਾਗ ਨੇ, ਤੇਰੇ ਦਰ ਤੇ ਤਾਂ ਇਹੋ ਜਿਹੇ ਖੜੇ ਨੇ ਜਿਹੜੇ ਕਹਿੰਦੇ ਨੇ ਅਸੀਂ ਇਕੱਲੇ ਹੀ ਸਭ ਕੁਝ ਕਰ ਦਈਏ। ਪਰ ਮਹਾਰਾਜ ਨੂੰ ਸਾਧ ਸੰਗਤ ਅਕਬਰ ਬਾਦਸ਼ਾਹ ਨੇ ਆ ਕੇ ਕਿਹਾ ਸੀ, ਮਹਾਰਾਜ ਮੈਨੂੰ ਕਿਰਪਾ ਕਰੋ, ਮੈਂ ਸੇਵਾ ਕਰਨੀ ਚਾਹੁੰਦਾ ਹਾਂ, ਗੁਰੂ ਕੇ ਲੰਗਰ ਮੇਰੇ ਨਾਂ ਤੇ ਮੈਂ ਹੀ ਚਲਾ ਦਿੰਦਾ। ਮਹਾਰਾਜ ਕਹਿੰਦੇ ਫਿਰ ਨਾਨਕ ਦਾ ਲੰਗਰ ਨਹੀਂ ਉਹ ਸਭ ਵੱਜਣਾ, ਉਹ ਤਾਂ ਅਕਬਰ ਦਾ ਲੰਗਰ ਹੀ ਚੱਲੂਗਾ ਫਿਰ। ਕਹਿੰਦੇ ਨਹੀਂ, ਇਹ ਤਾਂ ਸੰਗਤਾਂ ਦੀ ਚੋਣ ਘੋਣ ਨਾਲ ਚੱਲਦੇ ਗੁਰੂ ਘਰ ਦੇ ਕਾਰਜ। ਕਹਿੰਦੇ ਜੇ ਤੂੰ ਕੁਛ ਕਰਨਾ ਚਾਹੁੰਦਾ, ਸੇਵਾ ਕਰਨੀ ਚਾਹੁੰਦਾ ਸਮਾਜ ਵਾਸਤੇ, ਜਿਹੜੀ ਸਤੀ ਪ੍ਰਥਾ ਚੱਲਦੀ ਹੈ ਇਹਨੂੰ ਬੰਦ ਕਰਾ ਦੇ। ਧੰਨ ਗੁਰੂ ਅਮਰਦਾਸ ਮਹਾਰਾਜ। ਬੀਬੀਓ ਸ਼ੁਕਰ ਕਰਿਆ ਕਰੋ ਮਹਾਰਾਜ ਦਾ। ਬੀਬੀਆਂ ਨੂੰ ਆਪਣੇ ਜੇ ਪਤੀ ਚੜ੍ਹਾਈ ਕਰ ਦਿੰਦਾ ਸੀ, ਜ਼ਬਰਦਸਤੀ ਉਸ ਨੂੰ ਉਹਦੀ ਚਿਖਾ ਵਿੱਚ ਸਤੀ ਹੋਣਾ ਪੈਂਦਾ ਸੀ। ਗੁਰੂ ਅਮਰਦਾਸ ਮਹਾਰਾਜ ਜੀ ਨੇ ਅਕਬਰ ਜਦੋਂ ਦਰਸ਼ਨਾਂ ਵਾਸਤੇ ਆਇਆ, ਮਹਾਰਾਜ ਕਹਿੰਦੇ ਕੋਈ ਇਹੋ ਜਿਹਾ ਕਾਨੂੰਨ ਬਣਾ ਬੀਬੀਆਂ ਨੂੰ ਸਤੀ ਨਾ ਕਰਨ ਸਮਾਜ ਦੇ ਲੋਕ। ਅਕਬਰ ਨੇ ਫਿਰ ਉਹ ਬਣਾਇਆ, ਕਾਨੂੰਨ ਬਣਾਇਆ ਤੇ ਜ਼ਬਰਦਸਤੀ ਫਿਰ ਇਹ ਪ੍ਰਥਾ ਬੰਦ ਕੀਤੀ ਸੀ। ਗੁਰੂਆਂ ਨੇ ਬੜੇ ਪਰਉਪਕਾਰ ਕੀਤੇ ਸਮਾਜ ਭਲਾਈ ਵਾਸਤੇ। ਸੋ ਸਤਿਗੁਰੂ ਦੀਨ ਦਿਆਲ ਮਹਾਰਾਜ ਕਹਿੰਦੇ ਭਾਈ ਜਿਹੜੇ ਹਿਰਦਿਆਂ ਵਿੱਚ ਨਿਮਰਤਾ ਹੈ, ਜਿਹੜੇ ਗੁਰੂ ਨੂੰ ਪ੍ਰੇਮ ਨਾਲ, ਭਾਵਨਾ ਨਾਲ, ਸਰਧਾ ਨਾਲ ਯਾਦ ਕਰਦੇ ਨੇ, ਗੁਰੂ ਉਹਨਾਂ ਦੀ ਬੇਨਤੀ ਅੱਗੇ ਹੋ ਕੇ ਸੁਣਦੇ ਨੇ। ਸੰਗਤ ਨੇ ਬੇਨਤੀ ਕੀਤੀ ਪ੍ਰੇਮ ਨਾਲ, ਭਾਵਨਾ ਨਾਲ, ਕਲਗੀਧਰ ਕਿਵੇਂ ਨਾ ਮੰਨਦੇ। ਬੜੇ।